ਸਾਹਿਬ ਗੋਬਿੰਦ ਘਾਟ ਤੋਂ ਹੀ ਪ੍ਰਸਾਦ ਮਿਲਦਾ। ਆਪਾਂ ਹੁਣ ਚੱਲੇ ਆਂ ਜੀ ਘਰਾਂ ਨੂੰ, ਮੱਥਾ ਟੇਕ ਲਿਆ ਬਸ ਗੁਰੂ ਘਰ। ਵਾਹਿਗੁਰੂ ਜੀ ਆਉਂਦੀ ਆ ਜੀ। ਆ ਵੇਖੋ ਜੀ ਗੋਬਿੰਦ ਘਾਟ, ਬਹੁਤ ਹੀ ਸੋਹਣੇ ਹਾਲ ਬਣੇ ਹੋਏ ਆ ਜੀ। ਇੱਕ ਉੱਪਰ ਸੀ ਜਿੱਥੇ ਅਸੀਂ ਰਹੇ ਸੀ, ਇਤਿਹਾਸ ਵੀ ਦੱਸਿਆ ਹੋਇਆ ਸਾਰਾ ਜੀ ਨਾਲ। ਬਾਕੀ ਤੁਸੀਂ ਵੀ ਇੱਥੇ ਸਟੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇਰੇ ਦਰਸ਼ ਦੀਦਾਰ ਚਾਹੁੰਦਾ ਹਰ ਵਾਰ ਵਾਰ, ਤੇਰੇ ਦਰਸ਼ ਦੀਦਾਰ।
ਹੁਣ ਅਸੀਂ ਬੈਗੇ ਬੁਗੇ ਬੰਨ੍ਹ ਰਹੇ ਪਏ ਆ ਜੀ। ਇਹ ਵੀਰ ਨੇ ਜਾਣਾ ਲੁਧਿਆਣੇ।
ਰੇਨਕੋਟ ਤੇ ਪਾ ਰੂ ਯਾਰ, ਕਾਲਾ ਹੋ ਜਾਏਗਾ।
ਫੜ ਕੇ ਰੱਖੋ, ਫੜ ਕੇ ਰੱਖੋ। ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕ ਕੇ ਜੀ ਗੋਬਿੰਦ ਘਾਟ ਤੋਂ ਅਸੀਂ ਚਾਲੇ ਪਾ ਚੁੱਕੇ ਹਾਂ। ਹੁਣ ਅਸੀਂ ਜਾਵਾਂਗੇ ਬਦਰੀਨਾਥ ਅਤੇ ਮਾਨਾ ਗਾਉਂ। ਇਹ ਇੱਥੋਂ ਹੀ ਵੈਕਸੀਨੇਸ਼ਨ ਕਰਾ ਕੇ ਜਾਣੀ ਪੈਂਦੀ ਹੈ ਬਦਰੀਨਾਥ ਵਾਸਤੇ। ਆਹ ਵੇਖੋ ਜੀ, ਚੈੱਕ ਪੋਸਟ ਹੈ ਇਹਨਾਂ ਦੀ। ਉਹ
ਹੋਰ ਕੁਛ ਨਹੀਂ, ਕੱਲਾ ਚੈੱਕ ਕਰਦੇ ਆ।
ਹਾਂਜੀ, ਜਿਵੇਂ ਆਪਾਂ ਸ਼- ਰਿਸ਼ੀਕੇਸ਼ ਤੋਂ ਨਹੀਂ ਕਰਵਾਈ ਸੀ ਜੀ, ਉਵੇਂ ਇੱਥੋਂ ਵੀ ਕਰਵਾਉਣੀ ਪੈਂਦੀ ਆ ਆਧਾਰ ਕਾਰਡ ਨਾਲ।
ਇੱਥੇ ਫਿਰ ਇੱਕ ਬੰਦੇ ਦੀ ਕਰ
ਜਾਂਦਾ ਜੀ। ਆਹ ਵੇਖੋ ਕਿੰਨਾ ਸੋਹਣਾ ਪਿੰਡ ਹੈ ਜੀ। ਕਰੋ ਫਿਰ ਚੈੱਕ ਬਈ ਵਿਊ, ਬਹੁਤ ਹੀ ਸ਼ਾਨਦਾਰ ਵਿਊ ਆ ਜੀ। ਉੱਪਰ ਦੇਖੋ, ਅੱਗੇ ਤੁਹਾਨੂੰ ਦਿਖਾਉਂਦੇ ਆ, ਛੋਟਾ ਮੰਦਿਰ ਵੀ ਬਣਿਆ ਪਿਆ।
ਗਿਆਰਾਂ ਕਿਲੋਮੀਟਰ।
ਬਹੁਤ ਹੀ ਸੋਹਣਾ ਵਿਊ ਹੈ ਜੀ। ਬਦਰੀਨਾਥ ਆ ਗਿਆ ਜੀ। ਸ਼ਹਿਰ ਹੈ ਨਿੱਕਾ ਜਿਹਾ, ਪਿੰਡ ਹੀ ਕਹਦੇ ਹਨਾ ਜਿਵੇਂ ਉੱਦਾਂ। ਕਰੋ ਚੈੱਕ ਜੀ ਵਿਊ। और जी ये देखो ड्यूटी पे सो रहे हैं भैया जी, इनको उठाने का पता ही नहीं। ये पढ़ लो। हम आ गए हैं बद्रीनाथ पर।
ये नाका।
हाँ, इधर से हम हिंदी से वीडियो बनाएंगे। बोलो भैया हिंदी।
ये नाका है।
वो देखो बद्रीनाथ
ਉਹ
बस स्टैंड बद्रीनाथ का जी।
ਕਰੋ ਚੈੱਕ ਜੀ ਵਿਊ ਸ਼੍ਰੀ ਬਦਰੀਨਾਥ ਦੇ ਨਾਲ ਨਿੱਕਾ ਜਿਹਾ ਪਿੰਡ। ਅਸੀਂ ਇੱਧਰੋਂ ਆਏ ਸੀ ਪੈਦਲ ਤੁਰ ਕੇ ਪਿਛਲੀ ਵਾਰੀ, ਇੱਥੋਂ ਕੱਪੜੇ ਦਿੱਤੇ ਸੀ। ਆਹ ਵੇਖੋ ਜੀ ਕਿੰਨਾ ਸੋਹਣਾ ਵਿਊ ਆ ਜੀ ਪਿੰਡ ਦਾ। ਹਾਂਜੀ, ਇੱਧਰ ਜਾਣਾ ਜੀ ਆਪਾਂ ਮੇਰੇ ਖਿਆਲ 'ਚ ਹਾਂਜੀ ਬਦਰੀਨਾਥ। ਹਾਂ ਹਾਂ ਅੱਗੇ ਫਿਰ ਰਾਈਟ। ਕਰੋ ਜੀ ਵਿਊ ਚੈੱਕ ਸ਼੍ਰੀ ਬਦਰੀਨਾਥ ਜੀ ਦੇ ਦਰਬਾਰ ਦੇ। ਹੁਣ ਅਸੀਂ ਜਾ ਰਹੇ ਹਾਂ ਮਾਨਾ ਗਾਉਂ ਜੀ, ਕਿਉਂਕਿ ਮੰਦਿਰ ਤਾਂ ਅਫਸਰ ਸਾਹਿਬ ਕਹਿੰਦੇ ਤਿੰਨ ਵਜੇ ਖੁੱਲੂਗਾ, ਹੁਣ ਬੰਦ ਹੋ ਚੁੱਕਿਆ। ਮਾਨਾ ਜਾਓ, ਜਾ ਕੇ ਤੁਹਾਨੂੰ ਉੱਥੋਂ ਦਾ ਵਿਊ ਦਿਖਾਉਂਦੇ ਹਾਂ। ਚੈੱਕ ਕਰੋ ਜੀ ਇੰਡੀਆ ਦਾ ਫਸਟ ਵਿਲੇਜ ਮਾਨਾ ਗਾਉਂ। ਸਮਾਨ ਬੰਨ ਲਿਆ ਜੀ, ਉਧਰ ਡਰਾਈਵਰ ਸਮਾਨ ਬੰਨ੍ਹਦਾ ਪਿਆ, ਬਾਕੀ ਸਾਰੇ ਸਾਡੇ ਨਾਲ ਲਾਪਰਵਾਹੀ ਬੰਦੇ ਆ ਜੀ, ਉਹਨਾਂ ਨੂੰ ਪਤਾ ਹੀ ਨਹੀਂ ਕੀ ਕੰਮ ਕਰਨਾ ਕੀ ਨਹੀਂ ਕਰਨਾ। ਆ ਆ ਗਏ ਜੀ ਸਰਸਵਤੀ ਨਦੀ, ਕਰੋ ਚੈੱਕ ਜੀ।
ਉਹ ਤੇਰੇ ਉੱਤੇ ਮਿਹਰ ਕੀਂਦੀ ਐ।
ਇਹਨਾਂ ਦਾ ਇਤਿਹਾਸ ਦੱਸਿਆ ਜਾਂਦਾ ਹੈ ਕਿ ਸਰਸਵਤੀ ਨਦੀ ਨੂੰ ਗਣਪਤੀ ਜੀ ਵੱਲੋਂ ਸ਼ਰਾਪ ਦਿੱਤਾ ਗਿਆ ਸੀ ਜੀ। ਉਹ ਭੀਮ ਪੁਲ ਆ ਜਾਂਦਾ ਨਾ ਜੀ, ਉਹ ਭੀਮ ਪੁਲ ਹੈ ਨਾ, वो भीम पुल आ गया जो पत्थर भीम जी ने रखा ਸੀ जी। भीम पुल दीदी बता रहे हैं, भीम पुल और सरस्वती नदी। देखो उधर जाने का रास्ता भी है, आपको जाके दिखाते हैं। बाकी ਗਾਇਸ ਵੀਰੇ ਸਾਰੇ ਸੁਣ ਲਓ, ਇਹ ਸਰਸਵਤੀ ਨਦੀ ਆ, ਇੱਥੋਂ ਸ਼ਰਾਬ ਮਿਲਿਆ ਸੀ, ਇਹ ਥੱਲੇ ਵੜ ਗਈ ਤੇ ਬਾਅਦ ਮੈਂ ਇਧਰੋਂ ਨਿਕਲ ਆਂਦੀ ਆ ਜੀ। ਆ ਪਿੱਛੇ ਦੇਖੋ, ਇੱਥੋਂ ਇਹਨਾਂ ਦਾ ਨਾਮ ਬਣ ਜਾਂਦਾ ਅਲਕਨੰਦਾ ਰਿਵਰ। ਇਹ ਆ ਜਾਂਦਾ ਸਰਸਵਤੀ ਮੰਦਿਰ ਜੀ। ਇਹ ਗਣਪਤੀ ਜੀ ਜੀ ਮਹਾਰਾਜ ਬੰਦ ਕਰ ਦੇ। ਪੰਡੇ ਜੀ ਮਿਲਿਆ ਜੀ, ਕਹਿੰਦੇ ਬਾਹਰੋਂ ਬਣਾ ਸਕਦੇ, ਅੰਦਰ ਨਹੀਂ ਆ ਸਕਦੇ। ਬਾਕੀ ਬਹੁਤ ਹੀ ਸੋਹਣਾ ਵਿਊ ਆ ਜੀ। ਇਧਰੋਂ ਬੰਦ ਕੀਤਾ ਪਿਆ ਰਸਤਾ, ਨਹੀਂ ਤੇ ਅੱਗੇ ਵੀ ਜਾ ਸਕਦੇ ਸੀ, ਹਨਾ ਵੀਰੇ? ਰਸਤਾ ਬੰਦ ਕੀਤਾ ਪਿਆ, ਆਗੇ ਨਹੀਂ ਜਾ ਸਕਦੇ ਜੀ। सरस्वती नदी के दर्शन के लिए ਦੇਖੋ। ਇਹ ਹੈ ਜੀ ਕਹਿੰਦੇ ਹਿੰਦੁਸਤਾਨ ਦਾ ਪ੍ਰਥਮ ਚਾय ਦੀ ਦੁਕਾਨ। ਪ੍ਰਥਮ ਪ੍ਰਥਮ ਦਾ ਮੀਨਿੰਗ ਆ ਜਾਂਦਾ ਜਿਵੇਂ ਪਹਿਲੀ ਦੁਕਾਨ ਹੈ ਹਿੰਦੁਸਤਾਨ ਦੀ ਚਾਹ ਦੀ ਜੀ। ਇਹ ਵੀਰ ਜੀ ਨੇ ਦੱਸਿਆ ਸਾਨੂੰ।
ଦେଖୁଛନ୍ତି, ଇଏ ହେଉଛି ବଦ୍ରିନାଥ ଧାମର।
ਹਾਂਜੀ, ਇਹ ਕਰੋ ਚੈੱਕ ਜੀ ਸਵਰਗ ਲੋਕ ਦਾ ਰਸਤਾ ਜਿਹੜਾ ਪਾਂਡਵਾਂ ਨੇ ਬਣਾਇਆ ਸੀ ਕਹਿੰਦੇ ਆ ਜੀ। ਤੇ ਆਪਾਂ ਇਹਨਾਂ ਦਾ ਤੁਹਾਨੂੰ ਵਿਊ ਵੀ ਕਰਾਉਂਦੇ ਆ। ਕਰੋ ਚੈੱਕ ਜੀ। ਵੀਡੀਓ ਲੇਟ ਆ ਰਹੀ ਹੈ ਕਿਉਂਕਿ ਨੈਟ ਨਹੀਂ ਨਾ ਹੈਗਾ ਜੀ ਇੱਧਰ।
ਦੋ ਮਿੰਟ, ਦੋ ਸੈਕਿੰਡ। ਆ ਵੀਰਾ ਦੱਸੂਗਾ ਤੁਹਾਨੂੰ ਜੀ ਹੁਣ। ਪਹਿਲੀ ਮੂਰਤੀ ਕਿਹਨਾਂ ਦੀ ਹੈ ਜੀ?
ਯੁਧਿਸ਼ਠਿਰ, ਭੀਮ, ਅਰਜੁਨ, ਨਕੁਲ, ਸਹਿਦੇਵ এবং পঞ্চপাণ্ডব কা जो स्त्री এবং ਮਿਸੇਸ দ্রৌਪদী।
ਯੁਧਿਸ਼ਠਿਰ, ਭੀਮ ਜੀ, ਅਰਜੁਨ, ਨਕੁਲ, ਸਹਿਦੇਵ, ਮੰਚ ਪੰਚ ਹਾਂਜੀ ਹਾਂਜੀ ਦ੍ਰੋਪਦੀ। ਧੰਨਵਾਦ ਜੀ।
Thank you.
Thank you. ਇਹਨਾਂ ਦੇ ਰਿਸ਼ਤੇਦਾਰ। ਗੋਰੇ ਕਿੱਧਰ ਗਏ? ਗੋਰੇ ਕਿੱਥੇ ਗਏ?
ਗੁਰੂ ਉਧਰ ਗਏ, ਉਹ ਗਏ।
ਉਹ ਗੋਰੇ ਆਏ ਪਿਆ ਜੀ। ਗੋਰੇ ਨੇ ਕਭੀ ਕਰਕੇ ਜੀ।
ਉਹ ਬਾਸੂ ਝਰਨਾ।
ਕੀ ਹੈ?
ਬਾਸੂ ਝਰਨਾ। ਹਜ਼ਾਰ ਰੁਪਏ ਰਹਿ ਗਿਆ ਸਾਰਾ। ਹਜ਼ਾਰ ਰੁਪਏ ਨੂੰ ਲਿਆਣਾ, ਤੈਨੂੰ ਦਿਖਾ ਦਿੰਦਾ।
ਦੁਕਾਨ ਤੇ ਗੱਲ ਨਹੀਂ ਹੈਗੀ।
ਨਹੀਂ, ਤੂੰ ਯਕੀਨ ਨਹੀਂ।
ਉਹ ਪੈਣ ਕਾਲਜੇ ਚ ਹੋ ਲਿਆ ਆ, ਅੱਖੀਆਂ ਚ ਪਾਣੀ ਹੋਏ ਨੇ।
ਜਾਦੂ ਵੀ ਪਾਪ ਤੋਂ ਚੱਲਾ ਜੀ। ਜਾਦੂ ਉੱਥੇ ਜਾਈ ਫੇਰ ਜਾ ਕੇ।
ਬੈਠੇ ਸੇ ਪੋਤੀ ਜਾਣਾ।
ਬੱਦਲਾਂ ਦੇ ਪਹਾੜ ਆ ਜੀ, ਪਹਾੜ ਤੇ ਬੱਦਲ ਥੱਲੇ ਆ।
ਨੁੱਕਰ ਹੀ ਨਾ ਉਹ ਵੀ ਲੋਕ ਚੱਲੇ।
ਹੁਣ ਅਸੀਂ ਤੁਰਨ ਲੱਗੇ ਹਾਂ ਮਾਨਾ ਗਾਉਂ ਤੋਂ ਵੀਰੇ ਗੋਬਿੰਦ ਘਾਟ ਲਈ। ਉੱਥੇ ਹੀ ਰਾਤ ਕੱਟਾਂਗੇ, ਫਿਰ ਉੱਥੋਂ ਸਵੇਰੇ ਸਵੇਰੇ ਚਾਲੇ ਪਾਵਾਂਗੇ। ਉਹ ਪਿੱਛੇ ਬਦਰੀਨਾਥ ਦਿਖ ਰਿਹਾ ਜੀ। ਤਿਆਰੀਆਂ ਪੂਰੀਆਂ। ਇਹ ਹੈ ਜੀ ਮੰਦਰੀਨਾਥ ਦੇ ਪੁਜਾਰੀ।
ਚਲੋ ਵੇਖੋ, ਦਰਸ਼ਨ ਹੋ ਗਏ ਫਿਰ ਵੀ।
ਚੱਲ ਮੋਰ।
ਬਸ ਅਸੀਂ ਮੱਥੇ ਟੇਕਣਾ ਜੀ। ਬੈਰੇ ਨੂੰ ਕਿੱਥੇ ਲੱਗੇ ਨੇ?
ਤੂੰ ਬੰਦ ਕਰ।
ਰੋਲ ਮੰਪਲ ਲੜ ਦੇਣਗੇ।
ਇਹ ਸੰਗਤ ਜਾ ਰਹੀ ਹੈ ਸਾਰੀ ਜੀ ਹੇਮਕੁੰਟ ਸਾਹਿਬ ਨੂੰ। ਅਸੀਂ ਥੱਲੇ ਚੱਲੇ ਹਾਂ ਦਮਦਮਾ ਸਾਹਿਬ ਨੂੰ। ਹਾਂਜੀ, ਯਾਦਗਾਰੀ ਵਾਸਤੇ ਬਣਾ ਰਿਹਾ ਮੈਂ। ਚੱਲ ਭਾਜੀ ਹੋਰੇ ਮਿਲੇ। ਰਘੂ ਜੀ ਕਰ ਲਈ ਇੱਕ। ਸਤਿ ਸ਼੍ਰੀ ਅਕਾਲ।